ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਯੋਧਿਓ, ਉਹ ਘੜੀ, ਉਹ ਪਲ, ਉਹ ਦਿਨ ਆ ਗਿਆ ਜਿਹਦਾ ਆਪਾਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ। ਬੜੇ ਲੰਮੇ ਸਮੇਂ ਤੋਂ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਆਪਾਂ ਮਿਹਨਤ ਕੀਤੀ ਆ। ਸੋ ਚੰਦ ਘੰਟੇ ਬਚੇ ਆ। ਸੋ ਇਹਨਾਂ ਚੰਦ ਘੰਟਿਆਂ ਦੇ ਵਿੱਚ ਪੂਰੀ ਮਿਹਨਤ ਡਟ ਕੇ ਕਰ ਦਿਓ ਤੇ ਕੁਝ ਗੱਲਾਂ ਜਿਹੜੀਆਂ ਚੇਤੇ ਰੱਖਿਓ, ਚੇਤੇ ਰੱਖਣੀਆਂ ਵੀ ਆ ਤੇ ਚੇਤੇ ਕਰਾਉਣੀਆਂ ਵੀ ਆ। ਚੇਤੇ ਕਰਾਇਓ ਲੋਕਾਂ ਦੇ ਤੇ ਚੇਤੇ ਰੱਖਿਓ ਕਿ ਇੱਕ ਜੂਨ ਚੁਰਾਸੀ ਨੂੰ ਦਰਬਾਰ ਸਾਹਿਬ ਨੂੰ ਘੇਰਾ ਪੈਂਦਾ ਹੈ, ਛੇ ਜੂਨ ਤੱਕ ਘਾਣ ਹੁੰਦਾ ਹੈ। ਹਜ਼ਾਰਾਂ ਨੌਜਵਾਨ, ਬੀਬੀਆਂ, ਬੱਚੇ, ਬਜ਼ੁਰਗ ਮਾਰੇ ਜਾਂਦੇ ਆ। ਦਰਬਾਰ ਸਾਹਿਬ ਦੀ ਪਰਿਕਰਮਾ ਖੂਨ ਨਾਲ ਲੱਥਪੱਥ ਹੁੰਦੀ ਹੈ। ਤਖਤ ਸਾਹਿਬ ਨੂੰ ਢਾਇਆ ਜਾਂਦਾ ਟੈਂਕਾਂ ਤੋਪਾਂ ਦੇ ਨਾਲ। ਉਹ ਖੂਨੀ ਪੰਜਾ ਚੇਤੇ ਰੱਖਿਓ, ਚੇਤੇ ਰੱਖਿਓ। ਇੱਕ ਜੂਨ ਵੀਹ ਸੌ ਪੰਦਰਾਂ, ਇੱਕ ਜੂਨ ਵੀਹ ਸੌ ਪੰਦਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ। ਸਰਕਾਰ ਹੁੰਦੀ ਹੈ ਬਾਦਲਾਂ ਦੀ। ਗੁਰੂ ਦੇ ਅੰਗ ਰੂੜੀਆਂ ਤੇ ਰੋਲੇ ਜਾਂਦੇ ਨੇ, ਗਲੀਆਂ 'ਚ ਖੰਡਾਏ ਜਾਂਦੇ ਨੇ। ਚੇਤੇ ਰੱਖਿਓ ਇਹ ਜੋ ਸਾਡੇ ਨੌਜਵਾਨ ਸਮੇਂ ਦੀ ਸਰਕਾਰ ਵੱਲੋਂ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟੇ ਜਾਂਦੇ ਨੇ। ਇਹ ਗੱਲਾਂ ਭੁੱਲ ਨਾ ਜਾਇਓ। ਆਪਣੀ ਯਾਦ ਸ਼ਕਤੀ ਬਹੁਤ ਕਮਜ਼ੋਰ ਹੈ, ਬਹੁਤ ਛੇਤੀ ਭੁੱਲਦੇ ਆ। ਆ ਤੁਹਾਨੂੰ ਹੋਰ ਵੀ ਕੁਝ ਮੈਂ ਗੱਲਾਂ ਜਿਹੜੀਆਂ ਉਹ ਤੁਹਾਡੇ ਧਿਆਨ 'ਚ ਲਿਆ ਦਿੰਦਾ, ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲਾਂ ਆ। ਉਹ ਮਾਵਾਂ ਦਾ ਆਹ ਉਹ ਮਾਵਾਂ ਦੀ।
ਮੇਰੇ ਨੌਜਵਾਨ ਪੁੱਤ ਦੋਵੇਂ ਟੁਰ ਗਏ, ਬਹੁਤ ਦੁਖੀ।
ਇਹ ਇੱਕ ਮਾਂ ਦੀ ਕਹਾਣੀ ਨਹੀਂ, ਮੈਂ ਜਿੰਨੇ ਪਿੰਡਾਂ 'ਚ ਗਿਆ ਤੁਹਾਨੂੰ ਹਰ ਪਿੰਡ ਦੀ ਕਹਾਣੀ ਮੈਂ ਸੁਣਾ ਸਕਦਾ। ਮੇਰੇ ਕੋਲੇ ਕੈਮਰੇ 'ਚ ਇਹ ਮੌਜੂਦ ਨੇ ਘਟਨਾਵਾਂ ਸਾਰੀਆਂ। ਆਹ ਦੇਖ ਲਓ। ਇਹ ਉਹ ਮਾਂ ਵਿਚਾਰੀ ਜਿਹਦੇ ਦੋ ਮੁੰਡੇ ਤਿੰਨਾਂ ਮਹੀਨਿਆਂ 'ਚ ਕਬੱਡੀ ਦੇ ਪਲੇਅਰ ਚਿੱਟੇ ਨਾਲ ਮਰੇ ਆ। ਆਹ ਮਾਂ ਦਾ ਵੀ ਸੁਣ ਲਓ।
ਠੀਕ ਹੈ, ਚਿੱਟਾ ਸਾਡੇ ਪਿੰਡੋਂ ਖਤਮ ਕਰ ਦਿਓ ਤੇ ਵੋਟਾਂ ਸਾਨੂੰ ਅਸੀਂ ਡਟ ਕੇ ਪਾਵਾਂਗੇ। ਅਸੀਂ ਵੀ ਪਾਵਾਂਗੇ, ਸਾਡੇ ਰਿਸ਼ਤੇਦਾਰਾਂ ਨੂੰ ਵੀ ਪਾਵਾਂਗੇ।
ਠੀਕ ਆ, ਸਾਥੋਂ ਬਾਹਰ ਨਹੀਂ ਹੈਗੇ ਸਾਡੇ ਰਿਸ਼ਤੇਦਾਰ, ਇਹ ਸਾਥੋਂ ਬਾਹਰ ਆ। ਇੱਥੇ ਵੜ ਕੇ ਨਾ ਦੇਖਦਾ ਝਾੜੂ ਵਾਲਾ, ਇੱਕ ਦਿਨ ਵੜ ਕੇ ਤਾਂ ਦੇਖਦਾ ਵੀ ਮੈਂ ਵੋਟਾਂ ਮੰਗਣ ਆਇਆ ਸੀਗਾ, ਅੱਜ ਮੈਂ ਜੱਸੀ ਦੇ ਵਿੱਚ ਵੜ ਕੇ ਦੇਖਾਂ ਉਹ ਕਿੱਧਰ ਗਿਆ ਖੇਤੀਆਂ ਕਰਨ ਵਾਲਾ, ਦੋਸਤਾਂ ਦੀਆਂ ਉਹਨਾਂ ਦੀ ਖੇਤੀ ਕਰਨ ਵਾਲਾ ਕਿੱਧਰ ਗਿਆ? ਅਸੀਂ ਪਾਣੀ
ਆਹ ਸੁਣ ਲਿਓ।
ਅਸੀਂ ਲੱਖ ਦੀ ਲੱਖ ਸੌ ਰੁਪਇਆ ਸਾਥੋਂ ਬਾਹਰ ਨਹੀਂ ਦਿੰਦੇ। ਅਸੀਂ ਸਾਡੇ ਕੋਲ ਵੀ ਆ ਸਾਡੇ ਕੋਲ ਚੀਜ਼ਾਂ ਵਾ ਵੀ ਵੇਚਦੇ ਆ। ਜੇ ਚਿੱਟਾ ਹੁੰਦਾ ਤੇ ਵੋਟਾਂ ਪਾਵਾਂਗੇ।
ਮੇਰੇ ਕੋਲੇ, ਮੈਂ ਸਾਢੇ ਛੇ ਸੌ ਪਿੰਡ ਚ ਗਿਆ ਬਾਈ, ਹਰ ਪਿੰਡ ਦੀ ਕਹਾਣੀ ਆ। ਵੈਸੇ ਤਾਂ ਇਹ ਪੌਣੇ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ, ਹਰ ਪਿੰਡ ਹਰ ਘਰ ਦੀ ਕਹਾਣੀ ਹੈ। ਆਹੀ ਮਾਵਾਂ ਦਾ ਕਰਲਾਪ ਆ, ਆਹੀ ਮਾਵਾਂ ਦੀ ਕਹਾਣੀ ਹੈ। ਕਿਸੇ ਦੇ ਦੋ ਮਰ ਗਏ, ਕਿਸੇ ਦਾ ਇੱਕ ਸੀ ਇੱਕੋ ਹੀ ਮਰ ਗਿਆ, ਕਿਸੇ ਦੇ ਤਿੰਨ ਤਿੰਨ ਵੀ ਮਰੇ ਨੇ, ਘਰ ਸੁੰਨੇ ਹੋ ਗਏ ਬਾਈ, ਕੁੱਖਾਂ ਉਜੜ ਗਈਆਂ। ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਚੇਤੇ ਰੱਖਿਓ। ਜ਼ਿੰਮੇਵਾਰ ਕੱਲਾ ਆਹ ਮੌਜੂਦਾ ਝਾੜੂ ਵਾਲੇ ਨਹੀਂ ਹੈਗੇ। ਬੂਟੇ ਲਾਉਣ ਵਾਲਾ ਇੱਥੇ, ਜੜ੍ਹਾਂ ਲਾਉਣ ਵਾਲੀਆਂ ਇਹਦਾ ਬਾਦਲ ਪਰਿਵਾਰ ਆ। ਉਹਨਾਂ ਦੇ ਰਾਜ 'ਚ ਇਹਦਾ ਇਹਦੀ ਜੜ ਲੱਗੀ ਚਿੱਟੇ ਦੀ, ਤੇ ਇਹ ਚਿੱਟੇ ਨੂੰ ਆਉਣ ਵਾਲੇ ਸਮੇਂ 'ਚ ਪਾਣੀ ਪਾ ਕੇ, ਉਹਨੂੰ ਖੁਰਾਕ ਪਾ ਕੇ ਇਹਨੂੰ ਵਧਾਇਆ ਕਿਹਨੇ ਸੀ? ਕਾਂਗਰਸੀਆਂ ਨੇ, ਜਿਹਨੇ ਸਹੁੰ ਖਾਧੀ ਸੀਗੀ ਗੁਟਕਾ ਸਾਹਿਬ ਦੀ ਕੈਪਟਨ ਨੇ, ਉਹਨਾਂ ਦੇ ਰਾਜ 'ਚ ਉਦੋਂ ਵਧਿਆ। ਆ ਛੱਬੀ ਮਹੀਨਾ ਇਹ ਤਾਂ ਅੱਤ ਹੀ ਹੋ ਗਈ ਕਿ ਕਈ ਗੁਣਾ ਵੱਧ ਗਿਆ ਤੇ ਮੁੰਡੇ ਨੌਜਵਾਨ ਮਰਨ ਲੱਗ ਗਏ। ਚੇਤੇ ਰੱਖਿਓ ਬਾਈ ਇਹਨਾਂ ਚੀਜ਼ਾਂ ਨੂੰ। ਜੇ ਅਸੀਂ ਭੁੱਲਣਾ, ਸਾਨੂੰ ਭੁੱਲਣ ਦੀ ਆਦਤ ਉਹੀ ਗੱਲ ਆ ਕਿ ਅਸੀਂ ਹੁਣ ਆਹ ਸਾਰੀਆਂ ਗੱਲਾਂ ਅਸੀਂ ਬੇਅਦਬੀ ਦੀਆਂ ਘਟਨਾਵਾਂ, ਬਹਿਬਲ ਕਲਾਂ ਗੋਲੀ ਕਾਂਡ ਦੀਆਂ ਘਟਨਾਵਾਂ, ਚੁਰਾਸੀ ਦੀ ਘਟਨਾ, ਜਿੰਨਾ ਘਾਣ ਹੋਇਆ ਪੰਜਾਬ ਦੇ ਨਾਲ, ਐਨ ਐਸ ਏ ਲੱਗੀਆਂ, ਡਿਬਰੂਗੜ੍ਹ ਸਿੱਟੇ ਗਏ ਮੁੰਡੇ, ਸਾਰੇ ਮੁੱਦੇ ਭੁਲਾ ਕੇ ਹੁਣ ਐਂ ਪਾਰਟੀਆਂ 'ਚ ਫਸ ਕੇ ਖੜ ਜਾਓਗੇ ਵੀ ਅਸੀਂ ਅਕਾਲੀ ਆ, ਅਸੀਂ ਕਾਂਗਰਸੀ ਆ, ਅਸੀਂ ਝਾੜੂ ਵਾਲੇ ਆ, ਅਸੀਂ ਪਾਸੇ ਵੋਟ ਨਹੀਂ ਪਾਉਣੀ। ਇਹ ਜਿਹੜੀ ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਲੱਗੀ ਹੋਈ ਹੈ ਲੰਮੇ ਸਮੇਂ ਤੋਂ ਲੈ ਕੇ ਪੰਜਾਬ ਨੂੰ, ਚਿੱਟਿਆਂ ਦੇ ਰੂਪ 'ਚ, ਪ੍ਰਵਾਸ ਦੇ ਰੂਪ 'ਚ, ਤੁਹਾਡੀ ਬੋਲੀ ਨੂੰ ਖਤਮ ਕਰਨ ਦੇ ਰੂਪ 'ਚ, ਤੁਹਾਡੀ ਕਿਸਾਨੀ ਨੂੰ, ਤੁਹਾਡੇ ਮਜ਼ਦੂਰਾਂ ਨੂੰ ਖਤਮ ਕਰਨ ਦੇ ਰੂਪ 'ਚ, ਇਹ ਤੇਜ਼ੀ ਨਾਲ ਤੁਹਾਡੇ ਘਰਾਂ ਵੱਲ ਵੱਧ ਰਹੀ ਹੈ ਬਾਈ ਅੱਗ। ਜੇ ਅੱਜ ਵੀ ਨਾ ਜਾਗੇ, ਅੱਜ ਵੀ ਨਾ ਉੱਠੇ, ਇਹ ਅੱਗ ਨੂੰ ਕਾਬੂ ਨਾ ਕੀਤਾ, ਇਹ ਤੁਹਾਡੇ ਸਾਰੇ ਪੰਜਾਬ ਦੇ ਘਰ ਫੂਕ ਕੇ ਤਬਾਹ ਕਰ ਦੂਗੀ। ਇਹ ਯਾਦ ਰੱਖਿਓ, ਬਾਰ-ਬਾਰ ਮੌਕਾ ਨਹੀਂ ਮਿਲਣਾ। ਆ ਹੋਰ ਵੀ ਦੇਖ ਲਿਓ, ਹੋਰ ਵੀ ਇਹਨਾਂ ਨੂੰ ਪਾ ਦਿਓ ਵੋਟਾਂ, ਸੁਣ ਲਿਓ ਇਹਨਾਂ ਦੀਆਂ ਕਰਤੂਤਾਂ। ਆ ਹੋਰ ਵੀ ਤੁਹਾਨੂੰ ਸੁਣਾ ਦਿੰਦਾ, ਆ ਸੁਣ ਲਿਓ।
ਖਹਿਰਾ ਸਾਹਿਬ ਦਾ ਤੁਸੀਂ ਬਿਆਨ ਸੁਣ ਲਿਆ?
ਕੀ?
ਕਹਿੰਦੇ ਕਿ ਭਈਏ ਭਜਾਉਣੇ ਆ।
ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਪ੍ਰਵਾਸੀ ਆ, ਉਹ ਪ੍ਰਵਾਸੀ ਨਹੀਂ ਹੈ, ਉਹ ਲੁਧਿਆਣੇ ਦੇ ਲੋਕ ਨੇ, ਉਹ ਸਾਡੇ ਪੰਜਾਬ ਦੇ ਲੋਕ ਨੇ। ਇਹਨਾਂ ਤੋਂ ਬਿਨਾਂ ਕਿਤੇ ਨਾ ਕਿਤੇ ਸਾਡੇ ਪੰਜਾਬ ਦੀ ਤਰੱਕੀ ਅਧੂਰੀ ਸੀ ਔਰ ਲੁਧਿਆਣੇ ਦੀ ਤਰੱਕੀ ਅਧੂਰੀ ਸੀ, ਜਲੰਧਰ ਦੀ ਤਰੱਕੀ ਅਧੂਰੀ ਸੀ। ਇਹਨਾਂ ਦੇ ਬਹੁਤ ਸਾਰੇ ਮਸਲੇ ਨੇ, ਰਜਿਸਟਰੀਆਂ ਦਾ ਇਹਨਾਂ ਦਾ ਮਸਲਾ ਹੈ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਉਹਨੂੰ ਹੱਲ ਕਰਾਵਾਂਗੇ ਇਹਨਾਂ ਨੂੰ, ਕਿਉਂਕਿ ਅਲਾਟਮੈਂਟ ਹੋਈ ਹੈ ਲੇਕਿਨ ਰਜਿਸਟਰੀਆਂ ਇਹਨਾਂ ਦੇ ਨਾਂ ਨਹੀਂ ਹੋਈਆਂ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ।
ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ। ਸਾਡਾ ਧਰਮ, ਸਾਡੇ ਸਿਧਾਂਤ, ਸਾਡੀ ਵਿਚਾਰਧਾਰਾ ਕਿਸੇ ਦੇ ਖਿਲਾਫ ਸਾਨੂੰ ਜਾਣ ਦੀ ਆਗਿਆ ਨਹੀਂ ਦਿੰਦੀ। ਸੋ ਪਰ ਅਸੀਂ ਜਿਹੜੀ ਗੱਲ ਕਰਨੀ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਦਾ ਮਜ਼ਦੂਰ ਭੁੱਖਾ ਮਰ ਰਿਹਾ, ਸਾਡਾ ਪੰਜਾਬ ਦਾ ਮਜ਼ਦੂਰ ਸੜਕਾਂ ਤੇ ਆ ਗਿਆ, ਸਾਡਾ ਪੰਜਾਬ ਦਾ ਮਜ਼ਦੂਰ ਬਿਲਕੁਲ ਖਤਮ ਹੋ ਚੁੱਕਿਆ। ਸਾਡੇ ਪੰਜਾਬ ਦੇ ਮਜ਼ਦੂਰਾਂ ਦਾ ਜਿਹੜਾ ਕੰਮ ਹੈ, ਪਹਿਲ ਦੇ ਆਧਾਰ ਦੇ ਉੱਤੇ ਪੰਜਾਬੀਆਂ ਨੂੰ ਮਿਲਣਾ ਚਾਹੀਦਾ, ਸਾਡੀ ਇਹ ਮੰਗ ਹੈ। ਸਾਡੀਆਂ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ, ਸਰਕਾਰੀ ਹੈ ਜਾਂ ਪ੍ਰਾਈਵੇਟ ਆ। ਫੈਕਟਰੀਆਂ, ਕਾਰਖਾਨੇ, ਸ਼ੈਲਰ, ਭੱਠੇ ਲੱਗਦੇ ਪੰਜਾਬ ਦੀ ਧਰਤੀ ਤੇ, ਟੋਲ ਪਲਾਜ਼ੇ, ਜ਼ਮੀਨਾਂ ਸਾਡੀਆਂ ਰੁਕ ਰਹੀਆਂ ਨੇ, ਧਰਤੀ ਸਾਡੀ ਜ਼ਹਿਰੀਲੀ ਹੋ ਰਹੀ ਹੈ, ਹਵਾ ਸਾਡੀ ਜ਼ਹਿਰੀਲੀ ਹੋ ਰਹੀ ਹੈ, ਪਰ ਨੌਕਰੀਆਂ ਸਾਡਿਆਂ ਨੂੰ ਕੱਢ ਕੇ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ। ਅਸੀਂ ਇਸ ਗੱਲ ਦੇ ਖਿਲਾਫ ਅਸੀਂ ਇਸ ਗੱਲ ਦੇ ਖਿਲਾਫ ਹੈ ਕਿ ਭਗਵੰਤ ਮਾਨ ਕਹਿੰਦਾ ਮੈਂ ਤਰਤਾਲੀ ਹਜ਼ਾਰ ਨੌਕਰੀ ਦੇਤੀ, ਪਰ ਅੱਧੋਂ ਵੱਧ ਜਾਣੇ ਬਾਹਰਲੇ ਸੂਬਿਆਂ ਦੇ ਕਿਉਂ ਭਰਤੀ ਕੀਤੇ ਗਏ? ਸਾਡੇ ਮੁੰਡੇ ਕੁੜੀਆਂ ਟੈਂਕੀਆਂ ਤੇ ਚੜ੍ਹ ਕੇ ਸੰਘਰਸ਼ ਕਰਦੇ ਆ, ਸੜਕਾਂ ਤੇ ਰੁਲਦੇ ਨੇ ਵਿਚਾਰੇ, ਜ਼ਹਿਰਾਂ ਖਾ ਕੇ ਵੀ ਕਈ ਤਾਂ ਮਰ ਗਏ। ਅਸੀਂ ਇਸ ਗੱਲ ਦੇ ਖਿਲਾਫ ਹਾਂ ਵੀ ਪੰਜਾਬ ਦੇ ਵਿੱਚ ਜੇ ਪੰਜਾਬੀਆਂ ਨੂੰ ਪਹਿਲ ਨਹੀਂ ਮਿਲਣੀ ਤੇ ਪੰਜਾਬੀਆਂ ਨੂੰ ਪਹਿਲ ਮਿਲਣੀ ਕਿੱਥੇ? ਸੋ ਇਸ ਕਰਕੇ ਬਾਈ ਬੇਨਤੀ ਆ, ਚੇਤੇ ਰੱਖਿਓ। ਗੱਲ ਹੋਰ ਕਹਿ ਦੇਣੀ ਚਾਹੁੰਦਾ, ਝੋਨਾ ਲੱਗਣਾ ਹੁਣ, ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ, ਪਹਿਲ ਦੇ ਆਧਾਰ ਦੇ ਉੱਤੇ ਝੋਨਾ ਜਿਹੜਾ ਉਹ ਆਪਣੇ ਬੰਦਿਆਂ ਤੋਂ ਲਵਾਇਆ ਜਾਵੇ, ਕੰਮ ਰੁਜ਼ਗਾਰ ਆਪਣੇ ਮਜ਼ਦੂਰਾਂ ਨੂੰ ਦਿੱਤਾ ਜਾਵੇ। ਉਹ ਵਿਚਾਰੇ ਬਿਲਕੁਲ ਅੱਗੇ ਮਾੜਾ ਮੋਟਾ ਕੰਮ ਮਿਲ ਜਾਂਦਾ ਸੀਗਾ, ਹੁਣ ਨਰੇਗਾ ਵਾਲਾ ਕੰਮ ਵੀ ਬੰਦ ਹੋ ਜਾਂਦਾ। ਇਸ ਕਰਕੇ ਤਰਜੀਹ ਪਹਿਲ ਹਰ ਕੰਮ ਦੇ ਵਿੱਚ ਪੰਜਾਬ ਦੇ ਲੋਕੋ ਆਪਣੇ ਭਰਾਵਾਂ ਨੂੰ ਦਿਓ, ਆਪਣੇ ਭਾਈਚਾਰੇ ਨੂੰ ਪਹਿਲ ਦਿਓ। ਮੈਂ ਫਿਰ ਕਹਿਣਾ, ਅਸੀਂ ਇਹ ਕਹਿਣਗੇ ਜੀ ਇਹ ਨਫ਼ਰਤ ਫੈਲਾਉਂਦੇ ਨੇ ਜੀ, ਕਿਸੇ ਦੇ ਖਿਲਾਫ ਨੇ। ਅਸੀਂ ਕੋਈ ਨਫ਼ਰਤਵਾਦੀ ਨਹੀਂ ਹੈਗੇ, ਕਿਸੇ ਦੇ ਖਿਲਾਫ ਨਹੀਂ ਹੈਗੇ। ਸਾਡਾ ਪਹਿਲਾ ਧਰਮ ਪੰਜਾਬ, ਸਾਡੀ ਪੰਜਾਬੀਅਤ, ਸਾਡੇ ਆਪਣੇ ਲੋਕ ਨੇ। ਹਰ ਬੰਦਾ ਸੋਚਦਾ, ਕਿਹੜਾ ਬੰਦਾ ਨਹੀਂ ਸੋਚਦਾ? ਹਰ ਕੌਮ ਸੋਚਦੀ ਆ। ਦੱਖਣ ਵਾਲੇ ਸੋਚਦੇ ਆ, ਬੰਗਾਲੀ ਸੋਚਦੇ ਆ, ਗੁਜਰਾਤੀ ਸੋਚਦੇ ਆ, ਮਰਾਠੇ ਸੋਚਦੇ ਆ। ਅਸੀਂ ਜੇ ਬੋਲਦੇ ਆ, ਅਸੀਂ ਆਪਣੀ ਗੱਲ ਕਰਦੇ ਆ, ਆਪਣੇ ਲੋਕਾਂ ਦੀ ਗੱਲ ਕਰਦੇ ਆ, ਆਪਣੇ ਮਜ਼ਦੂਰਾਂ ਦੀ ਗੱਲ ਕਰਦੇ ਆ, ਸਾਡੇ ਮਜ਼ਦੂਰਾਂ ਨੂੰ, ਸਾਡੇ ਲੋਕਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਸਾਨੂੰ ਇਹ ਵੱਖਵਾਦੀ, ਇਹ ਦੇਸ਼ ਤੋੜਨ ਵਾਲੇ, ਦੇਸ਼ ਧਰੋਹੀ ਬਹੁਤ ਤਰ੍ਹਾਂ ਦੀਆਂ ਜਿਹੀਆਂ ਗੱਲਾਂ ਕਹਿ ਦਿੰਦੇ ਨੇ।
ਇਹੀ ਫਰਕ ਆ। ਉਹ ਬੰਦੇ ਜਦੋਂ ਬੋਲਦੇ ਆ ਆਪਣੇ ਹੱਕਾਂ ਲਈ, ਉੱਥੇ ਉਹਨਾਂ ਨੂੰ ਕੋਈ ਕੁਝ ਨਹੀਂ ਬੋਲਦਾ। ਅਸੀਂ ਬੋਲਦੇ ਆ, ਸਾਨੂੰ ਨਾਲ ਦੀ ਨਾਲ ਕੋਈ ਨਾ ਕੋਈ ਫਤਵਾ ਦੇਸ਼ ਧਰੋਹੀ ਦਾ ਦੇ ਦਿੱਤਾ ਜਾਂਦਾ। ਪਰ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਕੋਈ ਬੰਦਾ ਜਿਹੜਾ, ਮੰਨ ਲਓ ਜੇ ਮੇਰੇ ਕੋਲ ਕੁਝ ਹੈ ਹੀ ਨਹੀਂ, ਮੇਰੇ ਆਪ ਦੇ ਰਹਿਣ ਨੂੰ ਘਰ ਨਹੀਂ, ਕਮਰਾ ਨਹੀਂ, ਤਾਂ ਮੈਂ ਕਿਸੇ ਨੂੰ ਹੋਰ ਬਿਠਾ ਕੇ ਆਪ ਨਿਕਲ ਜਾ ਘਰੋਂ ਫਿਰ। ਪੰਜਾਬ ਦੇ ਨਾਲ ਬਹੁਤ ਵੱਡੇ ਵੱਡੇ ਧੋਖੇ ਹੋਏ ਨੇ, ਜਦੋਂ ਕਿ ਪੰਜਾਬ ਦੇ ਨਾਲ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਹੋਏ ਸੀ ਕਿ ਤੁਸੀਂ ਇੱਥੇ ਪੂਰਾ ਨਿੱਘ ਮਾਣੋਗੇ, ਤੁਹਾਨੂੰ ਪੂਰੀ ਤਰ੍ਹਾਂ ਇੱਥੇ ਸਾਰੇ ਨਾਲ ਸਹੂਲਤਾਂ, ਤੁਹਾਡੇ ਹੱਕ ਮਿਲਣਗੇ। ਸਾਡੇ ਹੱਕ ਸਾਡੇ ਕਿਹੜੇ ਆ? ਪਾਣੀ ਸਾਡੇ ਖੋਹ ਲਏ, ਡੈਮ ਸਾਡੇ ਖੋਹ ਲਏ, ਰਾਜਧਾਨੀ ਸਾਡੀ ਖੋਹ ਲਈ, ਘਾਣ ਸਾਡਾ ਕਰੀ ਜਾਂਦੇ ਆ। ਇਹ ਮਸਲਿਆਂ ਨੂੰ ਲੈ ਕੇ ਅਸੀਂ ਤੁਹਾਡੇ ਕੋਲੇ ਆਏ ਆ। ਪੰਜਾਬ ਦੇ ਲੋਕੋ, ਮੈਂ ਫਿਰ ਅਖੀਰ ਤੇ ਅਪੀਲ ਕਰਦਾ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਤੇ ਬਠਿੰਡੇ ਤੋਂ ਤੁਹਾਨੂੰ ਪਤਾ ਹੀ ਆ। ਸੋ ਇਹ ਸਾਰੀਆਂ ਸੀਟਾਂ ਦੇ ਉੱਤੇ ਪੰਜਾਬ ਦੇ ਵਿੱਚੋਂ ਪੰਜਾਬ ਦਰਦੀ, ਕੌਮ ਦਰਦੀ ਬੰਦੇ ਜਿੱਤ ਕੇ ਜਾਣੇ ਚਾਹੀਦੇ, ਜਿਹੜੇ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਹਿੱਕ ਠੋਕ ਕੇ ਤੁਹਾਡੇ ਹੱਕਾਂ ਦੀ ਗੱਲ ਕਰਨ। ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਇੱਥੇ ਜਦੋਂ ਮੌਕਾ ਆਉਂਦਾ, ਉਦੋਂ ਆਪਾਂ ਪਾਰਟੀਆਂ ਨਾਲ ਚੜ੍ਹ ਜਾਂਦੇ ਹਾਂ, ਨਗਰਾਂ ਨਾਲ ਚੜ੍ਹ ਜਾਂਦੇ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਸੋਹਣਾ ਮਾਹੌਲ ਬਣਿਆ ਵਾ, ਪੂਰਾ ਵਧੀਆ ਮਾਹੌਲ ਆ। ਪਰਸੋਂ ਲੰਬੀ ਚ ਗਏ ਆ, ਮੈਂ ਕਹਿੰਦਾ ਬਹਿ ਜਾ ਬਹਿ ਜਾ ਹੋਈ ਪਈ ਆ। ਮਤਲਬ ਕਿ ਇੰਨਾ ਹੰਗਾਰਾ ਮਿਲਿਆ, ਇੰਨਾ ਪਿਆਰ ਮੁਹੱਬਤ, ਰਾਤ ਨੂੰ ਇੱਕ, ਦੋ, ਤਿੰਨ ਵਜੇ ਤੱਕ ਵੀ ਲੋਕ ਉਡੀਕੀ ਗਏ ਬਾਹਰ ਘਰਾਂ ਚੋਂ ਨਿਕਲ ਕੇ, ਸੜਕਾਂ ਤੇ ਖੜ ਕੇ। ਸੋ ਇਹ ਹੁਣ ਬਿਲਕੁਲ ਹੁਣ ਆਪਾਂ ਅਖੀਰ ਤੇ ਆਏ ਖੜੇ ਆ, ਚੰਦ ਘੰਟੇ ਬਚੇ ਆ। ਜ਼ੋਰ ਲਾ ਦਿਓ ਮੇਰਾ ਵੀਰ ਪੂਰਾ। ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ ਕਿਸੇ ਨੂੰ ਕਿਸੇ ਪਿੰਡ ਦੇ ਵਿੱਚ, ਕਿਸੇ ਬੂਥ ਦੇ ਉੱਤੇ, ਤੁਹਾਡੇ ਕੋਲ ਨੰਬਰ ਹੈਗੇ ਆ, ਨਾਲ ਦੀ ਨਾਲ ਸੰਪਰਕ ਕਰ ਲਿਓ। ਆਪਣੀਆਂ ਟੀਮਾਂ ਸਾਰੇ ਹਲਕਿਆਂ 'ਚ ਹੋਣਗੀਆਂ, ਨਾਲ ਦੀ ਨਾਲ ਤੁਹਾਡੇ ਕੋਲ ਪਹੁੰਚ ਜਾਣਗੀਆਂ। ਨਿਸ਼ਾਨ ਬਾਲਟੀ ਆਪਣਾ, ਦੋ ਬਾਲਟੀਆਂ ਟੰਗ ਕੇ ਰੱਖਣੀਆਂ ਮੇਰੇ ਉੱਤੇ, ਆਪਣੇ ਬੂਥ ਦੇ ਉੱਤੇ, ਤੇ ਜਿਹੜਾ ਵੀ ਕੋਈ ਉੱਥੇ ਬਜ਼ੁਰਗ, ਮਾਂ, ਭੈਣ ਕੋਈ ਵੋਟ ਪਾਉਣ ਜਾਂਦਾ, ਉਹਨੂੰ ਦੱਸ ਦਿਓ, ਦਿਖਾ ਦਿਆ ਕਰੋ। ਹਰ ਬੰਦੇ ਦਾ ਫਰਜ਼ ਬਣਦਾ ਭਾਈ ਆਹ ਦਸਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਬਾਲਟੀ ਹੈ। ਸੋ ਡਟ ਜਾਓ ਯੋਧਿਓ, ਜਿੱਤ ਬਿਲਕੁਲ ਯਕੀਨੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ।